ਹਾਂ, ਠੇਕੇਦਾਰ ਕੌਣ ਆ ਤੁਹਾਡਾ?
ਹੋ ਰਿਹਾ ਜੀ।
ਹਾਂ, ਹੋਰ ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਕੀ ਨਾਮ ਆ ਤੁਹਾਡਾ ਠੇਕੇਦਾਰ ਸਾਹਿਬ?
ਆਪਣਾ ਨਾਮ ਨਿਰਮਲ ਸਿੰਘ ਜੀ।
ਨਿਰਮਲ ਸਿੰਘ ਆ ਤੁਹਾਡਾ ਨਾਮ? ਅੱਛਾ ਅੱਛਾ, ਨਿਰਮਲ ਸਿੰਘ।
ਹਾਂਜੀ।
ਵੀ ਕਿੰਨੇ ਕੇ ਸਮੇਂ ਤੋਂ ਤੁਸੀਂ ਕੰਮ ਕਰਦੇ ਹੋ ਜਿਹੜਾ?
ਦਸ ਤੋਂ ਬਾਰਾਂ ਸਾਲ ਹੋ ਗਏ ਜੀ।
ਤੁਹਾਨੂੰ ਬਾਰਾਂ ਕੁ ਸਾਲ ਹੋ ਗਏ ਕੰਮ ਕਰਦਾ ਨੂੰ।
ਹਾਂਜੀ।
ਕਿੰਨੇ ਕੁ ਕੋਠੀਆਂ ਤੁਸੀਂ ਚੱਕੀਆਂ ਜਾਂ ਮਕਾਨ ਕਿੰਨੇ ਕੁ ਚੱਕੇ ਆ?
ਜਿਹੜਾ ਚਾਰ ਸਾਢੇ ਚਾਰ ਸੌ ਕੋਠੀ ਜੀ ਚੱਕ ਕੇ।
ਐਗਰੀਮੈਂਟ ਕੀ ਹੁੰਦਾ ਗਾ ਤੁਹਾਡਾ?
ਐਗਰੀਮੈਂਟ ਇਹ ਆਪਣਾ ਬਸ ਇਹੀ ਲਿਖਿਆ ਹੁੰਦਾ ਗਾ ਵੀ ਸਾਡੀ ਸੌ ਪਰਸੈਂਟ ਗਾਰੰਟੀ ਤੌਰ ਤੇ ਹੈ ਜੀ।
ਸੌ ਪਰਸੈਂਟ ਗਾਰੰਟੀ।
ਹਾਂਜੀ।
ਜੇ ਤਰੇੜ ਆ ਗਈ ਤਾਂ ਵੀ ਤੁਸੀਂ ਹਰਜਾਨਾ ਭਰੋਗੇ?
ਹਾਂਜੀ, ਸੌ ਪਰਸੈਂਟ ਗਾਰੰਟੀ ਤੇ ਹੁੰਦਾ ਗਾ।
ਰਾਜਵਿੰਦਰ ਸਿੰਘ ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਜਰਾ। ਅੱਜ ਜਿਹੜੀ ਵੀਡੀਓ ਕਿਹੜੇ ਵਿਸ਼ੇ ਦੇ ਵੀਡੀਓ ਬਣਾ ਰਹੇ ਆ, ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਸਾਡੇ ਜਿਹੜੇ ਬਜ਼ੁਰਗ ਆ, ਸਾਡੇ ਭੈਣ ਭਾਈ ਆ, ਉਹ ਆਪਣੇ ਕੋਠੀਆਂ ਮਕਾਨ ਬਣਾ ਕੇ ਚਲੇ ਜਾਂਦੇ ਆ। ਉਹਨਾਂ ਦੇ ਆਉਂਦੇ ਆਉਂਦੇ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਵਾਸੀ ਰਹਿੰਦੇ ਆ, ਉਹਨਾਂ ਦੇ ਮਕਾਨ ਆ ਜਿਹੜੇ ਦਿਨੋਂ ਦਿਨ ਉਹ ਨੀਵੇਂ ਹੋ ਜਾਂਦੇ ਆ। ਇਹ ਰੋਡ ਆ ਜਿਹੜੇ ਆਏ ਪੰਜਾਂ ਸਾਲਾਂ ਬਾਅਦ, ਦਸਾਂ ਸਾਲਾਂ ਬਾਅਦ, ਵੀਹਾਂ ਸਾਲਾਂ ਬਾਅਦ ਜਿਹੜੇ ਨਵੇਂ ਰੋਡ ਅ, ਬਣ ਜਾਂਦੇ ਆ, ਉੱਚੇ ਹੋ ਜਾਂਦੇ ਆ। ਜਿਹੜੇ ਸਾਡੇ ਘਰ ਆ ਉਹ ਬੜੇ ਨੀਵੇਂ ਹੋ ਜਾਂਦੇ ਆ। ਜਦੋਂ ਫਿਰ ਮੀਂਹ ਆਉਂਦਾ, ਉਹ ਜਿਹੜਾ ਪਾਣੀ ਆ ਉਹ ਸਾਡੇ ਅੰਦਰ ਪੈ ਜਾਂਦਾ। ਆਖਰ ਨੂੰ ਕੀ ਹੁੰਦਾਗਾ, ਜਿਹੜੇ ਸਾਡੇ ਘਰ ਦੇ ਵਿੱਚ ਤਰੇੜਾਂ ਕਈ ਵਾਰੀ ਆ ਜਾਂਦੀਆਂ, ਕਈ ਵਾਰੀ ਛੱਤਾਂ ਡਿੱਗ ਪੈਂਦੀਆਂ, ਤੇ ਉਹਦੇ ਵਿੱਚ ਸਾਡੀ ਬੜੀ ਚਿੰਤਾ ਹੋ ਜਾਂਦੀ ਹੈ ਪਰਿਵਾਰ ਨੂੰ, ਜਿਨ੍ਹਾਂ ਨੇ ਲੱਖਾਂ ਰੁਪਈਆ ਲਾ ਕੇ ਉਹ ਮਕਾਨ, ਉਹ ਬਿਲਡਿੰਗਾਂ ਖੜੀਆਂ ਕਰੀਆਂ ਜਾਂਦੀਆਂ। ਪਰ ਤੁਹਾਡੇ ਅੱਜ ਲੱਖਾਂ ਰੁਪਈਆ ਨੂੰ ਬਚਾਉਣ ਵਾਸਤੇ, ਤੁਹਾਡੀਆਂ ਜਿਹੜੀਆਂ ਆਸਾਂ ਨੂੰ ਬਚਾਉਣ ਵਾਸਤੇ, ਸੋ ਆਓ ਆਪਾਂ ਮਿਲਦੇ ਹਾਂ ਆਪਾਂ ਠੇਕੇਦਾਰ ਨੂੰ। ਹਾਂ, ਠੇਕੇਦਾਰ ਕੌਣ ਆ ਤੁਹਾਡਾ?
ਹੋ ਰਿਹਾ ਜੀ। ਦਸ ਤੋਂ ਬਾਰਾਂ ਸਾਲ ਹੋ ਗਏ ਜੀ।
ਦਸ ਤੋਂ ਬਾਰਾਂ ਸਾਲ ਹੋ ਗਏ।
ਹਾਂਜੀ।
ਤੁਹਾਨੂੰ ਬਾਰਾਂ ਕੁ ਸਾਲ ਹੋ ਗਏ ਕੰਮ ਕਰਦਾ ਨੂੰ।
ਹਾਂਜੀ।
ਐਕਸਪੀਰੀਅੰਸ ਹੋ ਗਿਆ ਤੁਹਾਡਾ।
ਹਾਂਜੀ।
ਮਤਲਬ ਕਿ ਤੁਹਾਡੀ ਟੀਮ ਬਣੀ ਆ ਤੇ ਕਿੰਨਾ ਕੁ ਕੰਮ ਕਰ ਚੁੱਕੇ ਆ ਤੁਸੀਂ?
ਹਾਂਜੀ।
ਕਿੰਨੇ ਕੁ ਕੋਠੀਆਂ ਤੁਸੀਂ ਚੱਕੀਆਂ ਜਾਂ ਮਕਾਨ ਕਿੰਨੇ ਕੁ ਚੱਕੇ ਆ?
ਜਿਹੜਾ ਚਾਰ ਸਾਢੇ ਚਾਰ ਸੌ ਕੋਠੀ ਜੀ ਚੱਕ ਕੇ।
ਚਾਰ ਸਾਢੇ ਚਾਰ ਸੌ ਲਾ ਲਓ, ਸਾਢੇ ਚਾਰ ਸੌ ਕੋਠੀ ਇਹ ਵੀਰਾਂ ਦੀ ਟੀਮ ਨੇ ਚੱਕੀ ਹੈ।
ਹਾਂਜੀ।
ਆਪਾਂ ਜਾਣਕਾਰੀ ਚਾਹੁੰਦੇ ਆ ਕਿ ਪ੍ਰੋਪਰ ਤੌਰ ਤੇ ਜਦੋਂ ਤੁਸੀਂ ਇਹ ਕੰਮ ਸ਼ੁਰੂ ਕਰਦੇ ਆ, ਕੱਲ ਨੂੰ ਇਹ ਬਿਲਡਿੰਗ ਦੇ ਨਾਲ ਤੁਸੀਂ ਜਿਹੜੀ ਬਿਲਡਿੰਗ ਚੱਕਦੇ ਆ, ਇਹਦੇ ਵਿੱਚ ਕੋਈ ਤਰੇੜ ਆ ਜਾਵੇ ਜਾਂ ਮਕਾਨ ਦੀ ਛੱਤ ਆ, ਇਹ ਜਾਂਦਾ ਕਹਿਣ ਦਾ ਭਾਵ ਇਹ ਹਾਦਸਾ ਨਾ ਹੋਵੇ।
ਹਾਂਜੀ। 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 ਪਹਿਲੀ ਤਾਂ ਗੱਲ ਜੀ ਅਸੀਂ ਵੀ ਅਣਗਹਿਲੀ ਜੀ ਕੋਈ ਆ ਕੰਮ ਦੇ ਵਿੱਚ ਕੋਈ ਕਰਦੇ ਨਹੀਂ, ਜਿੱਥੇ ਚਾਰ ਦਿਨ ਲੱਗਦੇ ਉੱਥੇ ਚਾਹੇ ਪੰਜ ਪੰਜ ਦਿਨ ਲੱਗ ਜਾਣ ਜੀ।
ਹਾਂਜੀ,
ਅਸੀਂ ਆਪਦਾ ਕੰਮ ਕਰਨਾ ਹੁੰਦਾ ਗਾ ਧਿਆਨ ਦੇ ਨਾਲ, ਸਾਨੂੰ ਦੋ ਚਾਰਾਂ ਦਿਨਾਂ ਦੇ ਨਾਲ ਇੱਧਰ ਉੱਧਰ ਦਾ ਕੋਈ ਗੱਲ ਨਹੀਂ ਜੀ, ਸੌ ਪਰਸੈਂਟ ਗਾਰੰਟੀ ਤੇ ਹੁੰਦਾ ਗਾ।
ਠੀਕ ਹੈ ਜੀ। ਜੀ ਜੀ। ਆ ਤੁਹਾਡਾ ਐਗਰੀਮੈਂਟ ਕੀ ਹੁੰਦਾ ਗਾ ਤੁਹਾਡਾ?
ਐਗਰੀਮੈਂਟ ਇਹ ਆਪਣਾ ਬਸ ਇਹੀ ਲਿਖਿਆ ਹੁੰਦਾ ਗਾ ਵੀ ਸਾਡੀ ਸੌ ਪਰਸੈਂਟ ਗਾਰੰਟੀ ਤੌਰ ਤੇ ਹੈ ਜੀ।
ਸੌ ਪਰਸੈਂਟ ਗਾਰੰਟੀ।
ਹਾਂਜੀ।
ਜੇ ਤਰੇੜ ਆ ਗਈ ਤਾਂ ਵੀ ਤੁਸੀਂ ਹਰਜਾਨਾ ਭਰੋਗੇ?
ਹਾਂਜੀ।
ਕੀ ਫੁੱਟ ਦੇ ਹਿਸਾਬ ਦੇ ਨਾਲ ਕੀ ਤੁਹਾਡਾ ਲੈਣ ਦੇਣ ਹੁੰਦਾ ਗਾ?
ਇਹ ਆਪਣਾ ਹੁੰਦਾ ਗਾ ਜੀ ਇੱਕ ਸੌ ਪੈਂਤੀ ਰੁਪਏ ਪ੍ਰਤੀ ਚਾਰ ਫੁੱਟ ਤੱਕ ਉੱਪਰ ਚੱਕ ਕੇ ਦਿੰਦਾ ਜੀ।
ਹਾਂਜੀ, ਚਾਰ ਫੁੱਟ ਜੀ।
ਹਾਂਜੀ।
ਠੀਕ ਹੈ ਜੀ।
ਜੇ ਕਿਸੇ ਨੇ ਵੀ ਉੱਪਰੋਂ ਹੇਠਾਂ ਮੰਜ਼ਿਲ ਦਬਾਉਣੀ ਆ ਉਹਦਾ ਫਿਰ ਅੱਡ ਹੋ ਜਾਂਦਾਗਾ, ਤੇ ਜੇ ਅੱਗੇ ਪਿੱਛੇ ਕਰਨੀ ਆ ਉਹਦਾ ਥੋੜਾ ਅੱਡ ਹੋ ਜਾਂਦਾ ਹੈਗਾ।
ਜੀ। ਜੀ।
ਜਿੱਦਾਂ ਵੀ ਆਪਾਂ ਕਹਿ ਦਈਏ ਮਕਾਨ ਇੱਥੋਂ ਚੱਕ ਕੇ ਆਪਾਂ ਗਾਂਹ ਕਰਨਾ ਗਾ, ਕਿਸੇ ਹੋਰ ਜਗ੍ਹਾ ਸ਼ਿਫਟ ਕਰਨਾ ਗਾ, ਉਹਦੇ ਅੱਡੋ ਅੱਡ ਰੇਟ ਹੁੰਦੇ ਆ ਜੀ।
ਜੀ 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 ਅੱਡੋ ਅੱਡ ਰੇਟ ਹੁੰਦੇ ਆ। ਜੇ ਬਿਲਡਿੰਗ ਪਿੱਛੇ ਚੱਕ ਕੇ ਲੈ ਕੇ ਜਾਣੀ ਆ ਤਾਂ ਵੀ ਉਹਦਾ, ਜੇ ਵੱਖ ਵੱਖ।
ਹਾਂਜੀ, ਉਹ ਵੱਖੋ ਵੱਖਰੇ ਹੁੰਦੇ ਆ ਜੀ।
ਦਰਸ਼ਕੋ, ਤੁਸੀਂ ਸੁਣ ਲਿਆ ਵੀਰ ਤੋਂ, ਠੇਕੇਦਾਰ ਤੋਂ, ਵੀ ਜੇ ਮਕਾਨ ਚੱਕਣਾ ਤੇ ਉਹਦੇ ਇੰਨੇ ਪੈਸੇ। ਜੇ ਆਪਾਂ ਕਈ ਵਾਰੀ ਬਿਲਡਿੰਗਾਂ ਹੁੰਦੀਆਂ ਗੀਆਂ ਆਪਣੀਆਂ, ਕਈ ਵਾਰੀ ਕਿਸੇ ਦੀ ਆਸ ਹੁੰਦੀ ਆ ਵੀ ਸਾਡੀ ਜਿਹੜੀ ਬਿਲਡਿੰਗ ਆ, ਸਾਡੀ ਕੋਠੀ ਆ, ਸਾਡਾ ਮਕਾਨ ਆ, ਉਹ ਅੱਗੇ ਪਿੱਛੇ ਵੀ ਕੀਤਾ ਜਾ ਸਕਦਾਗਾ ਇਹ ਟੀਮ ਦੇ ਵੱਲੋਂ। ਤੇ ਇਹ ਵੀਰ ਆ ਜਿਹੜੇ, ਇਹ ਐਗਰੀਮੈਂਟ ਕਰਦੇ ਆ, ਐਗਰੀਮੈਂਟ ਕਰਕੇ ਫੇਰ ਆਪਣੀ ਟੀਮ ਨੂੰ ਲਾਉਂਦੇ ਆ, ਫੇਰ ਕੰਮ ਸ਼ੁਰੂ ਕਰਦੇ ਆ। ਸੋ ਇਹਨਾਂ ਦਾ ਕੀਤਾ ਹੋਇਆ ਕੰਮ ਜਿਹੜਾ ਇੱਥੇ ਚੱਲ ਰਿਹਾ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕਰਦੇ ਆ ਕਿਉਂਕਿ ਗਰੀਬ ਘਰਾਂ ਦੇ ਬੱਚੇ ਆ, ਐਸੀ ਭਾਈਚਾਰੇ ਦੇ ਬੱਚੇ ਆ, ਆਸ ਹੁੰਦੀ ਆ ਮਾਪਿਆਂ ਨੂੰ ਤਾਂ ਇਹਨਾਂ ਨੂੰ ਵੀ ਆਸ ਹੁੰਦੀ ਹੈ। ਜਿੱਕ ਦੇ ਨਾਲ ਹੀ ਨੰਬਰ ਦੇ ਹਿਸਾਬ ਨਾਲ ਜਿਹੜਾ ਇੱਕ ਨੰਬਰ ਇਹ ਬਾਈ ਨੇ ਬੋਲਤਾ, ਉਹ ਨੰਬਰ ਦੂਜਾ ਉਹ ਹੀ ਚੱਕਿਆ ਜਾਊਗਾ। ਇਹ ਨੰਬਰ ਦੇ ਹਿਸਾਬ ਦੇ ਨਾਲ ਹੀ ਜਿੱਕ ਦਾ ਜਿਹੜਾ ਸਿਸਟਮ ਆ ਜਿਹੜਾ ਇਹ ਚੱਲਦਾ ਗਾ ਕੰਮ, ਇਹਦੇ ਨਾਲ ਹੀ ਜਾਂਦਾ। ਇਹਨਾਂ ਦਾ ਜਿਹੜਾ ਕਮਰੇ ਹੁੰਦੇ ਆ, ਵੈਲਡਿੰਗ ਹੁੰਦੀ ਆ, ਇਹ ਹਿਸਾਬ ਦੇ ਨਾਲ ਹੀ ਚੱਕਦੇ ਆ ਪ੍ਰੋਪਰ ਤੌਰ ਤੇ। ਦੇਖੋ ਇੱਥੇ ਯਾਦਾਂ ਵੀ ਬਣੀਆਂ ਹੋਈਆਂ ਗੀਆਂ, ਇਹ ਜਦੋਂ ਸਾਡੇ ਬੱਚੇ ਇੱਥੇ ਪੜ੍ਹਨ ਆਉਂਦੇ ਆ। ਦਰਸ਼ਕੋ, ਤੁਹਾਨੂੰ ਇਹ ਟੀਮ ਦੇ ਨਾਲ ਮਿਲਾ ਚੁੱਕੇ ਆ। ਜਿਹੜਾ ਇਹਨਾਂ ਦਾ ਕੰਮ ਸੀਗਾ, ਕੰਮ ਕਾਰਜ ਬਾਰੇ ਦੱਸਿਆਗਾ ਵੀ ਕੀ ਇਹ ਮਤਲਬ ਕਿ ਐਗਰੀਮੈਂਟ ਕਰਦੇ ਆ, ਐਗਰੀਮੈਂਟ ਕਰਕੇ ਜਿਹੜਾ ਕੰਮ ਆ ਉਹ ਸ਼ੁਰੂ ਕਰਦੇ ਆ। ਜੇ ਕੋਈ ਇਹਨਾਂ ਤੋਂ ਕੋਈ ਕਿਸੇ ਤਰ੍ਹਾਂ ਦੀ ਉੱਨੀ ਵੀਹ ਹੁੰਦੀ ਆ ਤੇ ਇਹ ਭਰਨ ਯੋਗ ਆ। ਸੋ ਠੇਕੇਦਾਰ ਸਾਹਿਬ ਤੋਂ ਜਿਹੜੀ ਆਪਾਂ ਗੱਲ ਪੁੱਛੀ ਸੀ, ਉਹਨਾਂ ਨੇ ਹਾਂ ਦੇ ਹਾਂ ਵਿੱਚ ਹੰਗਾਰਾ ਦਿੱਤਾ ਵੀ ਸਾਥੋਂ ਕਿਸੇ ਦਾ ਨੁਕਸਾਨ ਹੋਇਆ। ਪਹਿਲੀ ਗੱਲ ਤੇ ਅਸੀਂ ਬਹੁਤ ਬਾਰਾਂ ਸਾਲਾਂ ਤੋਂ ਕੰਮ ਕਰਦੇ ਆਂ ਵੀ ਅੱਜ ਤੱਕ ਤਾਂ ਸਾਡੀ ਟੀਮ ਤੋਂ ਨੁਕਸਾਨ ਨਹੀਂ ਹੋਇਆ ਕਿਸੇ ਦਾ ਵੀ। ਠੇਕੇਦਾਰ ਸਾਹਿਬ ਆ ਉਹ ਆਪਣੇ ਵਿਚਕਾਰ ਖੜੇ ਆ ਤੇ ਇਹਨਾਂ ਦੇ ਜਿਹੜਾ ਆਹ ਸੁੱਖ ਵੈਲਡਿੰਗ ਲੈਫਟਿੰਗ ਆ, ਜਿਹੜੀ ਇਹਨਾਂ ਦੀ ਟੀਮ ਆ ਜਿਹੜੀ ਇਹਨਾਂ ਦੀ ਬਣੀ ਹੋਈ, ਬੈਨਰ ਲੱਗਾ ਪਿੱਛੇ, ਮੋਬਾਈਲ ਨੰਬਰ ਲਿਖਿਆ ਹੋਇਆ ਇਕਿਆਸੀ ਨੌ ਅਠਤਾਲੀ ਉਣਹੱਤਰ ਅੱਠ ਤੇਈ ਪੰਝੱਤਰ ਦੋ ਸੌ ਅਠਾਸੀ ਜ਼ੀਰੋ ਉਨਾਹਠ ਪੈਂਹਠ ਇਹ ਨੰਬਰ ਆ।
ਜ਼ੀਰੋ ਨੌ
ਇਹਨਾਂ ਦੇ ਨੰਬਰਾਂ ਤੇ ਸੰਪਰਕ ਕਰਕੇ ਤੁਹਾਡਾ ਮਕਾਨ ਆ, ਤੁਹਾਡੀ ਕੋਠੀ ਆ, ਕੋਈ ਬਿਲਡਿੰਗ ਆ ਕੋਈ ਪਾਈ ਹੋਈ, ਉਹ ਇਹਨਾਂ ਤੋਂ ਚੁਕਾ ਸਕਦੇ ਆ ਇਹਨਾਂ ਨਾਲ ਸੰਪਰਕ ਕਰਕੇ ਇਹ ਨੰਬਰਾਂ ਤੇ। ਆਪਾਂ ਕਹਿ ਲਈਏ ਵੀ ਅਹ, ਦੋ ਮੰਜ਼ਲਾ ਜਾਂ ਤਿੰਨ ਮੰਜ਼ਲਾ ਜਾਂ ਚਾਰ ਮੰਜ਼ਲਾ, ਕਿੰਨੀ ਮੰਜ਼ਲਾ ਤੁਸੀਂ ਚੱਕ ਦੇਣਾ ਬਿਲਡਿੰਗ?
ਹੱਦ ਚਾਰ ਮੰਜ਼ਿਲ ਤੱਕ ਚੱਕ।
ਚਾਰ ਮੰਜ਼ਿਲ ਤੱਕ ਚੱਕ ਸਕਦੇ ਆ ਜੀ ਨਾਲ?
ਹਾਂਜੀ, ਜੱਕ।
ਜੈਕ ਸਿਸਟਮ ਦੇ ਨਾਲ ਹੀ ਚੱਕ ਸਕਦੇ ਹਾਂ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਤੁਹਾਡੇ ਨਾਲ ਸੰਪਰਕ ਕਿਵੇਂ ਕਰਨਾ?
ਆਪਣੇ ਨਾਲ ਸੰਪਰਕ ਕਰਨ ਵਾਸਤੇ ਵੀਰੇ, ਆਪਣਾ ਸੁੱਖ ਬਿਲਡਿੰਗ ਲਿਫਟਿੰਗ ਤੁਸੀਂ YouTube ਤੇ ਵੀ ਭਰ ਸਕਦੇ ਆ, Instagram ਤੇ ਵੀ ਭਰ ਸਕਦੇ ਆ।
ਜੀ।
ਬਾਕੀ ਨਾਲ ਆਪਣੇ ਨੰਬਰ ਦਿੱਤੇ ਹੋਏ ਆ, ਇਹਨਾਂ ਤੇ ਲਾ ਕੇ ਕੰਟੈਕਟ ਕਰ ਸਕਦੇ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਹੁਣ ਮਕਾਨ ਨੀਵੇਂ ਪੈ ਜਾਂਦੇ ਆ, ਲੋਕਾਂ ਦੇ ਕਰੋੜਾਂ ਰੁਪਈਆ ਲੱਗੇ ਉਦਾਂ ਹੀ ਵੇਸਟ ਜਾਂਦੇ ਆ।
ਹੂੰ ਹੂੰ ਹੂੰ। ਕਿਉਂਕਿ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਲੋਕ ਆਪਾਂ ਨੂੰ ਮਕਾਨ ਬਣਾ ਕੇ ਛੱਡ ਜਾਂਦੇ ਆ, ਕੋਠੀਆਂ ਬਣਾ ਕੇ ਛੱਡ ਜਾਂਦੇ ਆ, ਉਹ ਜਦੋਂ ਵੀਹ ਸਾਲਾਂ ਬਾਅਦ, ਦਸ ਸਾਲਾਂ ਬਾਅਦ ਮੁੜਦੇ ਆ ਤੇ ਉਹਨਾਂ ਦੇ ਉਹ ਨੀਵੇਂ ਹੋਏ ਜਾਂਦੇ ਆ।
ਛੱਡ ਜਾਂਦੇ ਆ ਜੀ। ਹਾਂਜੀ। ਪਾਣੀ ਪੈ ਪਾਣੀ ਪੈ ਕੇ ਕੰਮ ਹੋ ਹਾਂ
ਹਾਂ, ਕੰਮ ਖਰਾਬ ਹੋਏ ਹੁੰਦੇ ਆ, ਕਿਉਂਕਿ ਜੇ ਮੰਨ ਲਈਏ ਆਪਾਂ ਘਰ-ਬਾਰ ਬਣਾਉਂਦੇ ਆ, ਰੁਪਈਆ ਲਾਉਂਦੇ ਆ, ਤੇ ਬਗਾਨਾ ਬੰਦਾ ਕਾਹਨੂੰ ਸਾਂਭ ਕਰਦਾ ਗਾ?
ਹਾਂਜੀ, ਨਹੀਂ ਕਰਦਾ।
ਠੀਕ ਹੈ ਕਿ ਨਹੀਂ?
ਹਾਂਜੀ।
ਤੇ ਉਹ ਤਾਂ ਫਿਰ ਜਿਹੜਾ ਮਾਲਕ ਹੁੰਦਾ, ਉਹਨੂੰ ਆ ਕੇ ਪਤਾ ਲੱਗਦਾ ਸਾਡੇ ਘਰ ਦਾ ਕੀ ਹਾਲ ਆ।
ਹਾਂਜੀ। ਭੰਨ ਕੇ ਹੋਰ ਬਣਾ ਲਈਏ।
ਉਹਨੂੰ ਜਿਹੜਾ ਫਿਕਰ ਆ ਉਹਨੂੰ ਪੈ ਜਾਂਦਾਗਾ ਵੀ ਆਪਾਂ ਲੱਖਾਂ ਰੁਪਈਆ ਅੱਗੇ ਲਾਇਆ ਤੇ ਲੱਖਾਂ ਰੁਪਈਆ ਹੁਣ ਆਪਾਂ ਨੂੰ ਮਕਾਨ ਤੇ ਲਾਉਣਾ ਪੈਣਾ, ਪਰ ਉਹ ਲੱਖਾਂ ਰੁਪਈਆ ਹੁਣ ਲਾਉਣ ਦੀ ਲੋੜ ਨਹੀਂ।
ਹਾਂਜੀ। ਲਾਉਣ ਦੀ ਲੋੜ ਨਹੀਂ ਜੀ।
ਹਾਂਜੀ।
ਹੁਣ ਬਸ ਵੀ ਆਪਣੇ ਨਾਲ ਕੰਟੈਕਟ ਕਰਨ।
ਜੀ। ਤੁਹਾਡਾ ਜਿਹੜਾ ਕੰਮ ਆ, ਤੁਹਾਡੇ ਮਕਾਨ ਆ, ਤੁਹਾਡੀਆਂ ਕੋਠੀਆਂ, ਤੁਹਾਡੀ ਬਿਲਡਿੰਗ ਆ, ਗੁਰਦੁਆਰੇ ਦੇ ਕਈ ਵਾਰੀ ਹੁੰਦੀਆਂ ਧਾਰਮਿਕ ਜਿਹੜੀਆਂ ਬਿਲਡਿੰਗਾਂ ਹੁੰਦੀਆਂ ਜਾਂ ਗੁਰਦੁਆਰਿਆਂ ਦੇ ਮੰਨ ਲਈਏ ਆਪਾਂ ਪਿੰਡਾਂ ਦੇ ਸੱਤਾਂ ਦੇ ਵਿੱਚ ਦਰਵਾਜ਼ੇ ਬਣੇ ਹੁੰਦੇ ਆ, ਪੰਚਾਇਤੀ ਦਰਵਾਜ਼ੇ, ਉਹ ਵੀ ਕਈ ਵਾਰੀ ਇੱਕ ਕਿਸੇ ਦੀ ਆਸ ਹੁੰਦੀ ਆ ਵੀ ਸਾਡੀ ਜਿਹੜੀ ਯਾਦਗਾਰੀ ਆ ਉਹ ਇਦਾਂ ਦੀ ਰਹੇ, ਵੀ ਉੱਚਾ ਚੱਕਿਆ ਜਾਵੇ। ਤੇ ਇਸ ਟੀਮ ਦੇ ਨਾਲ ਸੰਪਰਕ ਕਰੋ, ਜੈਕ ਸਿਸਟਮ ਦੇ ਨਾਲ ਚੱਕ ਕੇ ਤੁਹਾਡਾ ਜਿਹੜਾ ਪ੍ਰੋਪਰ ਹੱਲ ਆ ਕਰਕੇ ਦੇਣਗੇ। ਤੁਹਾਡੇ ਪੈਸੇ ਦੀ ਬਚਤ ਕਰੋ ਤੇ ਟੀਵੀ ਟੀਮ ਦੇ ਨਾਲ ਸੰਪਰਕ ਕਰੋ ਜੀ। ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਾਹਿਗੁਰੂ।